ਪੱਗ ਸਿਰਫ 7 ਮੀਟਰ ਦਾ ਕੱਪੜਾ ਨਹੀਂ, ਬਲਕਿ ਸਿੱਖ ਗੁਰੂਆਂ ਵੱਲੋਂ ਬਖਸ਼ੀ ਅਮੁੱਲੀ ਦਾਤ ਹੈ। ਸਿੱਖਾਂ ਨੂੰ ਇਹ ਦਾਤ ਗੁਰੂਆਂ ਤੋਂ ਵਿਰਾਸਤ ਵਿੱਚ ਮਿਲੀ ਹੈ। ਸੋ ਸਿੱਖ ਸਿਧਾਂਤਾਂ ਅਨੁਸਾਰ ਗੁਰਸਿੱਖ ਲਈ ਦਸਤਾਰ ਦਾ ਮੁੱਲ ਕਿਸੇ ਰਾਜੇ ਦੇ ਤਾਜ ਨਾਲੋਂ ਵੀ ਵੱਧ ਕੇ ਹੁੰਦਾ ਹੈ। ਪਰ ਹੱਦ ਉਦੋਂ ਪਾਰ ਹੁੰਦੀ ਹੈ ਜਦੋਂ ਹਿੰਦੂਵਾਦੀ ਭੀੜਾਂ ਨਿੱਕੇ-ਨਿੱਕੇ ਮਾਮਲਿਆਂ ਪਿੱਛੇ ਇਹੀ ਦਸਤਾਰ ਬਾਜ਼ਾਰ ਵਿੱਚ ਸ਼ਰੇਆਮ ਰੋਲਦੀਆਂ ਹਨ। ਪਿਛਲੇ ਸਾਲ ਦੀ ਇਹ ਘਟਨਾ ਕਿਸੇ ਨੂੰ ਵੀ ਭੁੱਲੀ ਨਹੀਂ ਹੋਵੇਗੀ ਕਿ ਰਿਸ਼ੀਕੇਸ਼ ਵਿੱਚ ਸਿਰਫ ਪਾਰਕਿੰਗ ਦੇ ਮਸਲੇ ਨੂੰ ਲੈ ਕੇ ਹਿੰਸਕ ਭੀੜ ਨੇ ਸ਼ੋਰੂਮ ਦੇ ਸਿੱਖ ਮਾਲਕਾਂ ਨਾਲ ਕੁੱਟਮਾਰ ਕਰ ਉਹਨਾਂ ਦੀਆਂ ਪੱਗਾਂ ਰੋਲੀਆਂ ਸਨ। ਪੰਜਾਬ ਤੋਂ ਬਾਹਰ ਰਹਿੰਦੇ ਸਿੱਖ ਹਮੇਸ਼ਾ ਖਤਰੇ ਵਿੱਚ ਘਿਰੇ ਰਹਿੰਦੇ ਹਨ, ਇਸ ਬਾਰੇ ਤਾਂ ਜਾਣਦੇ ਸੀ, ਪਰ ਕਦੇ ਸੋਚਿਆ ਵੀ ਨਹੀਂ ਸੀ ਕਿ ਇਹਨਾਂ ਹਿੰਸਕ ਹਿੰਦੂਵਾਦੀ ਭੀੜਾਂ ਦੀ ਹਿੰਮਤ ਇੰਨੀ ਵੱਧ ਜਾਵੇਗੀ ਕਿ ਪੰਜਾਬ ਵਿੱਚ ਰਹਿ ਕੇ ਸਿੱਖਾਂ ਦੀਆਂ ਪੱਗਾਂ ਨੂੰ ਹੱਥ ਪਾਉਣਗੇ। 11 ਜੂਨ 2025 ਦੀ ਇਹ ਘਟਨਾ ਹੈ, ਜਦੋਂ ਸ਼ਿਵ ਸੈਨਾ ਦੇ ਗੁੰਡਿਆਂ ਨੇ ਇਕੱਲੇ ਸਿੱਖ ਨੌਜਵਾਨ ਨੂੰ ਉਸਦੇ ਚਾਰ ਪਹੀਆ ਵਾਹਨ ਵਿੱਚੋਂ ਬਾਹਰ ਕੱਢ ਕੇ ਉਸ ਦੀ ਕੁੱਟਮਾਰ ਕੀਤੀ। ਦੱਸ ਦਈਏ ਕਿ ਉਸ ਦੀ ਪੱਗ ਤੱਕ ਲਾਹੁਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਾਕਾਮ ਰਹੇ।
ਤੇ ਵੀ ਮੇਰੀ ਪੱਗ ਲਾਹੁਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਮੈਂ ਲਾਹੁਣ ਨਹੀਂ ਦਿੱਤੀ ਗਈ ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ।
ਹੈਰਾਨੀ ਇਸ ਪੱਖੋਂ ਹੋਈ ਕਿ ਇਹ ਸਭ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹਨਾਂ ਗੁੰਡਿਆਂ ਦੇ ਹੌਸਲੇ ਇਸ ਹੱਦ ਤੱਕ ਵਧੇ ਹੋਏ ਹਨ ਕਿ ਉਹਨਾਂ ਨੂੰ ਨਾ ਹੀ ਉੱਥੇ ਤਾਇਨਾਤ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਹੈ ਤੇ ਨਾ ਹੀ ਕਾਨੂੰਨ ਦਾ।
ਤੇ ਜਿਹੜੇ ਨਾਲ ਦੋ ਮੁਲਾਜ਼ਮ ਸੀ, ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ੍ਹ ਕੇ ਕੁਟਾਇਆ ਮੈਨੂੰ।
ਇੱਕ ਸਵਾਲ ਪੰਜਾਬ ਪੁਲਿਸ ਨੂੰ ਵੀ ਕਰਨਾ ਬਣਦਾ ਹੈ ਕਿ ਕੀ ਅਜਿਹੀਆਂ ਵਾਰਦਾਤਾਂ ਸਮੇਂ ਉਹਨਾਂ ਦੀ ਜ਼ਿੰਮੇਵਾਰੀ ਸਿਰਫ ਦਰਸ਼ਕ ਬਣੇ ਰਹਿਣ ਦੀ ਹੈ? ਵੈਸੇ ਜਿਨ੍ਹਾਂ ਨੇ ਪਿਛਲੇ ਦਹਾਕਿਆਂ ਵਿੱਚ ਆਪ ਸਿੱਖ ਨੌਜਵਾਨਾਂ ਦਾ ਸੰਘ ਨੱਪਿਆ ਹੋਵੇ, ਉਹਨਾਂ ਤੋਂ ਰਾਖੀ ਦੀ ਉਮੀਦ ਕਰਨਾ ਬੇਵਕੂਫੀ ਹੋਵੇਗੀ। ਇਸ ਲਈ ਸਿਰਫ ਪੰਜਾਬ ਵਿੱਚ ਹੀ ਨਹੀਂ, ਦੁਨੀਆ ਭਰ ਵਿੱਚ ਰਹਿੰਦੇ ਸਿੱਖ ਨੌਜਵਾਨ ਜੋ ਸਿਰ ਤੇ ਦਸਤਾਰ ਸਜਾਉਂਦੇ ਹਨ, ਉਹਨਾਂ ਨੂੰ ਅੰਮ੍ਰਿਤਧਾਰੀ ਬਣ ਕੇ ਸ਼ਸਤਰ ਧਾਰਨ ਕਰਕੇ ਆਪਣੀ ਰਾਖੀ ਆਪ ਹੀ ਕਰਨੀ ਪਵੇਗੀ। ਅਸੀਂ ਤੁਹਾਨੂੰ ਇੱਕ ਵੀਡੀਓ ਵਿਖਾਉਂਦੇ ਹਾਂ, ਜਿਸ ਵਿੱਚ ਨੌਜਵਾਨ ਨੇ ਸ਼ਸਤਰ ਕੱਢ ਕੇ ਆਪਣੀ ਰਾਖੀ ਆਪ ਕੀਤੀ ਅਤੇ ਉਸ ਉੱਤੇ ਹਮਲਾ ਕਰਦੀ ਭੀੜ ਮਿੰਟ ਛੱਡੋ, ਸਕਿੰਟਾਂ ਵਿੱਚ ਹੀ ਗਾਇਬ ਹੋ ਗਈ।
मैंने आपको नहीं माना, आपकी गलती नहीं, आपको गाड़ी रोकनी नहीं चाहिए।
मैं ना यार, ये मेरे गाड़ी में आपकी गलती नहीं। मैं इसको बोला ना, मैं गाड़ी ओ भाई। मैं इसको बोला ना, मैं ओ भाई।
ਅਸੀਂ ਇਹ ਨਹੀਂ ਕਹਿੰਦੇ ਕਿ ਹਰ ਨਿੱਕੇ ਮੋਟੇ ਮਸਲੇ ਲਈ ਕਿਰਪਾਨ ਕੱਢ ਲਓ, ਪਰ ਅਜਿਹੇ ਔਖੇ ਸਮਿਆਂ ਵਿੱਚ ਆਪਣੀ ਰਾਖੀ ਲਈ ਬਚਾਅ ਵਿੱਚ ਸ਼ਸਤਰ ਵਰਤਣਾ ਲਾਜ਼ਮੀ ਹੋ ਜਾਂਦਾ ਹੈ। ਸਮੁੱਚੀ ਦੁਨੀਆ ਵਿੱਚ ਇੱਕ ਕਿਰਪਾਨ ਹੀ ਹੈ ਜੋ ਔਖੇ ਵੇਲੇ ਸਾਥ ਛੱਡ ਕੇ ਨਹੀਂ ਜਾਵੇਗੀ। ਸਿੱਖੀ ਦੇ ਸਿਧਾਂਤ ਨੂੰ ਹਮੇਸ਼ਾ ਯਾਦ ਰੱਖਣਾ ਹੈ ਕਿ ਨਾ ਹੀ ਕਦੇ ਜ਼ੁਲਮ ਕਰਨਾ ਹੈ ਤੇ ਨਾ ਹੀ ਕਦੇ ਜ਼ੁਲਮ ਸਹਿਣਾ ਹੈ। ਸ਼ਾਇਦ ਇਹੀ ਕਾਰਨ ਸੀ ਕਿ ਗੁਰੂ ਸਾਹਿਬ ਨੇ ਪੰਜਾਂ ਕਕਾਰਾਂ ਵਿੱਚ ਕਿਰਪਾਨ ਸ਼ਾਮਿਲ ਕੀਤੀ ਸੀ।
ਕਿਸੇ ਨਾਲ ਧੱਕਾ ਨਹੀਂ ਕਰਨਾ ਗਰੀਬ ਮਾਤੜ ਬੰਦੇ ਨਾਲ, ਪਰ ਕਿਸੇ ਰੇਹੜੀ ਵਾਲੇ ਕੋਲ ਚਾਰ ਚਪੇੜਾਂ ਖਾ ਲਈਆਂ, ਸਿੱਖ ਦਾ ਕਿਰਦਾਰ ਹੈ? ਲੁਧਿਆਣੇ 'ਚ ਭਈਏ ਸਿੱਖਾਂ ਨੂੰ ਕੁੱਟੀ ਜਾਂਦੇ ਬੰਨ੍ਹ ਬੰਨ੍ਹ ਕੇ। ਜੇ ਕੋਈ ਯੂਪੀ ਜਾਪੀ 'ਚ ਹੋਵੇ, ਉੱਥੇ ਵੀ ਸਿੱਖ ਵਾਸਤੇ ਸ਼ਰਮ ਦੀ ਗੱਲ ਹੈ, ਨੱਕ ਡੁੱਬ ਕੇ ਮਰ ਜਾਣ ਦੀ ਗੱਲ ਹੈ। ਕਈ ਫੋਨ ਕਰਦੇ ਵੀ ਸਾਡੀ ਪੱਗ ਲਾਹਤੀ ਹੈ ਜੀ। ਹੁਣ ਮੈਂ ਕੋਈ ਪੱਗਾਂ ਦੀ ਦੁਕਾਨ ਤੇ ਨਹੀਂ ਖੋਲ੍ਹੀ ਵੀ ਬੰਨ੍ਹ ਜਾਵਾਂ ਆਣ ਕੇ। ਜਿਹੜਾ ਪੱਗ ਲਾਹੁਣ ਆਇਆ ਸੀ, ਉਹਨੂੰ ਉਹ ਤੁਹਾਡੇ ਕੋਲ ਆ ਨਹੀਂ ਨਾ ਹੋਣੀ ਹੱਥ ਦੇ ਵਿੱਚ, ਤਾਂ ਹੀ ਆ ਗਿਆ ਲਾਹੁਣ।